ਜਦੋਂ ਕੋਈ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਹੈ, ਉਹਨੂੰ ਪਤਾ ਹੁੰਦਾ ਕਿ ਮੈਂ ਕਿਹੜੀ ਕੁੱਲ ਦੇ ਵਿੱਚ ਜਨਮ ਲੈਣਾ, ਕਿ ਮੈਂ ਸਿੱਖ ਹਾਂ, ਮੈਂ ਬ੍ਰਾਹਮਣ ਹਾਂ, ਮੈਂ ਸ਼ੂਦ ਹਾਂ ਕਿ ਮੈਂ ਖੱਤਰੀ ਹਾਂ। ਕੁਛ ਨਹੀਂ ਪਤਾ ਉਸ ਬੱਚੇ ਨੂੰ। ਕਬੀਰ ਸਾਹਿਬ ਜੀ ਕਹਿੰਦੇ, ਜਦੋਂ ਮੈਂ ਆਪਣੀ ਮਾਂ ਦੇ ਗਰਭ ਵਿੱਚ ਸੀ, ਮੈਨੂੰ ਆਪਣੀ ਜਾਤ ਦਾ ਨਹੀਂ ਸੀ ਪਤਾ। ਨਾ ਤੈਨੂੰ ਪਤਾ ਸੀ, ਤੂੰ ਅੱਜ ਬ੍ਰਾਹਮਣ ਬਣ ਕੇ ਬਹਿ ਗਿਆ ਹੈ। ਤੂੰ ਜਦੋਂ ਆਪਣੀ ਮਾਂ ਦੀ ਕੁੱਖ ਵਿੱਚ ਸੀ, ਤੈਨੂੰ ਪਤਾ ਸੀ ਵੀ ਤੂੰ ਬ੍ਰਾਹਮਣ ਜੰਮਣਾ? ਗਰਭ ਮਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬੜੇ ਵੱਡੇ ਭਾਗਾਂ ਵਾਲੇ ਆ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਏ ਆ। ਗੁਰੂ ਸਾਹਿਬ ਜੀ ਦਾ ਪਾਵਨ ਸ਼ਬਦ ਹੈ, ਵੇਦ ਸਿਮਰਿਤ ਕਥੈ ਸਾਸਤ, ਭਗਤ ਕਰੈ ਵਿਚਾਰ, ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਗੁਰੂ ਦੀ ਸੰਗਤ ਕਰਨ ਵਾਲਾ, ਗੁਰੂ ਪਾਤਸ਼ਾਹ ਜੀ ਕਹਿੰਦੇ, ਅਗਿਆਨਤਾ ਦੇ ਹਨੇਰੇ ਵਿੱਚੋਂ ਬਾਹਰ ਆ ਜਾਂਦਾ। ਮਹਾਂਪੁਰਖਾਂ, ਬ੍ਰਹਮ ਗਿਆਨੀਆਂ, ਭਗਤਾਂ ਦੀਆਂ ਵਿਚਾਰਾਂ ਵਿੱਚ ਹੈ ਕਿ ਸੰਗਤ ਦੇ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪਣ ਵਾਲਾ, ਬ੍ਰਹਮ ਦੀ ਵਿਚਾਰ ਕਰਨ ਵਾਲਾ, ਇੱਕ ਵਿੱਚ ਸੁਰਤ ਟਿਕਾਉਣ ਵਾਲਾ, ਗੁਰੂ ਪਾਤਸ਼ਾਹ ਜੀ ਕਹਿੰਦੇ ਮੁਕਤ ਹੋ ਜਾਂਦਾ। ਤੇ ਜਦੋਂ ਮਨੁੱਖ ਵਿਕਾਰਾਂ ਤੋਂ ਮੁਕਤ ਹੋ ਜਾਏ, ਦੁਬਿਧਾ ਦਵੈਸ਼ ਚੋਂ ਬਾਹਰ ਨਿਕਲ ਜਾਏ, ਤੇ ਉਹਨੂੰ ਕੇਵਲ ਤੇ ਕੇਵਲ ਪਰਮੇਸ਼ਰ ਨਜ਼ਰ ਆਏਗਾ। ਹਰ ਇੱਕ ਰੂਹ ਦੇ ਵਿੱਚੋਂ, ਹਰ ਇੱਕ ਇਨਸਾਨ ਦੇ ਵਿੱਚੋਂ, ਹਰ ਇੱਕ ਜੀਵ ਦੇ ਵਿੱਚੋਂ ਰੱਬ ਦਿਸਣਾ ਸ਼ੁਰੂ ਹੋ ਜਾਏਗਾ। ਅੱਜ ਦਾ ਪਾਵਨ ਪਵਿੱਤਰ ਆਪ ਜੀ ਨੇ ਸਰਵਣ ਕੀਤਾ ਹੈ ਹੁਕਮਨਾਮਾ ਸਾਹਿਬ। ਭਾਰਤ ਦੀ ਸੰਸਕ੍ਰਿਤੀ ਦੇ ਵਿੱਚ ਸਨਾਤਨ ਧਰਮ ਦੀ ਗੱਲ ਕਰ ਲਈਏ, ਉਹਨਾਂ ਨੇ ਚਾਰ ਵਰਨਾਂ ਦੇ ਵਿੱਚ ਭਾਰਤ ਦੀ ਸੰਸਕ੍ਰਿਤੀ ਨੇ ਇੱਥੋਂ ਦੇ ਰਹਿਣ ਵਾਲੇ ਵਸਨੀਕਾਂ ਨੂੰ ਵੰਡ ਦਿੱਤਾ। ਖੱਤਰੀ, ਬ੍ਰਾਹਮਣ, ਸੂਦ ਤੇ ਵੈਸ਼। ਜਿਹੜੇ ਬ੍ਰਾਹਮਣ ਲੋਕ, ਇਹ ਧਾਰਮਿਕ ਸਥਾਨਾਂ ਨੂੰ ਸੰਭਾਲਣ ਵਾਲੇ, ਕਹਿ ਲਓ ਕਿ ਧਰਮ ਦੇ ਕਾਬਜ਼ਕਾਰ ਸਮਝਿਆ ਗਿਆ ਕਿ ਇਹ ਧਰਮ ਦੇ ਸਿੱਖਿਅਕ ਹੋਣਗੇ, ਸਿੱਖਿਆ ਦੇਣ ਵਾਲੇ ਗੁਰੂ ਹੋਣਗੇ, ਸਿੱਖਿਆ ਗੁਰਮਤਿ ਸਮਝਾਉਣ ਵਾਲੇ।
ਜਾਂ ਕਹਿ ਲਓ ਧਰਮ ਦੀ ਪਰਿਭਾਸ਼ਾ ਦੇਣ ਵਾਲੇ, ਇਹ ਕੰਮ ਬ੍ਰਾਹਮਣਾਂ ਦਾ ਹੈ। ਫਿਰ ਦੂਜੇ ਨੰਬਰ ਤੇ ਖੱਤਰੀਆਂ ਨੂੰ ਰੱਖਿਆ ਗਿਆ। ਖੱਤਰੀ ਇਹਨਾਂ ਬ੍ਰਾਹਮਣ ਲੋਕਾਂ ਦੀ ਪੈਰਵਾਈ ਕਰਨ, ਭਾਰਤ ਦੀ ਸੰਸਕ੍ਰਿਤੀ ਦੀ ਰੱਖਿਆ ਕਰਨ ਤੇ ਜੂਝ ਕੇ ਮਰਨ ਵਾਸਤੇ ਖੱਤਰੀ ਕੌਮ ਨੂੰ ਅੱਗੇ ਕੀਤਾ ਗਿਆ। ਦੂਸਰਾ ਵੈਸ਼। ਵੈਸ਼ ਲੋਕ ਜਿਹੜੇ ਸੀ, ਕਿਸਾਨੀ, ਖੇਤਾਂ ਦੇ ਵਿੱਚ ਭੋਜਨ ਉਗਾਉਣ ਵਾਲੇ, ਖੇਤੀ ਕਰਨ ਵਾਲਿਆਂ ਨੂੰ ਵੈਸ਼ ਖੇਤਰ ਦੇ ਵਿੱਚ, ਵਰਨ ਵਿੱਚ ਰੱਖਿਆ ਗਿਆ। ਤੇ ਜਿਹੜੇ ਸਭ ਤੋਂ ਨੀਵੇਂ ਰੱਖੇ ਗਏ ਉਹ ਸ਼ੂਦਰ, ਭਾਵ ਕਿ ਇਹਨਾਂ ਸਾਰਿਆਂ ਦੀ ਸੇਵਾ ਕਰਨ ਵਾਲੇ। ਹੁਣ ਸ਼ੂਦਰਾਂ ਨੂੰ, ਵੈਸ਼ਾਂ ਨੂੰ ਧਾਰਮਿਕ ਅਸਥਾਨਾਂ ਤੇ ਜਾਣ ਦੀ ਵੀ ਮਨਾਹੀ ਸੀ ਕਿ ਉਹ ਧਰਮ ਦੀ ਪੂਜਾ ਨਹੀਂ ਕਰ ਸਕਦੇ, ਨਾਮ ਨਹੀਂ ਜਪ ਸਕਦੇ ਜਿਹੜੇ ਨੀਵੀਂ ਜਾਤ ਵਾਲੇ ਲੋਕ ਨੇ। ਇਹ ਭਾਰਤ ਦੀ ਸੰਸਕ੍ਰਿਤੀ ਦੇ ਵਿੱਚ ਅੱਜ ਵੀ ਲਿਖਿਆ ਹੋਇਆ ਕਿ ਸ਼ੂਦਰ ਲੋਕ ਜਿਹੜੇ ਨੇ, ਵੈਸ਼ ਲੋਕ ਜਿਹੜੇ ਨੇ, ਰੱਬ ਦੀ ਬੰਦਗੀ ਨਹੀਂ ਕਰ ਸਕਦੇ, ਰੱਬ ਨੂੰ ਪੂਜ ਨਹੀਂ ਸਕਦੇ। ਇਹ ਕੰਮ ਕੇਵਲ ਤੇ ਕੇਵਲ ਬ੍ਰਾਹਮਣ ਦਾ ਹੈ। ਬ੍ਰਾਹਮਣ ਅਰਥ ਜਿਹੜਾ ਬ੍ਰਹਮ ਦਾ ਪੁਜਾਰੀ ਹੈ, ਬ੍ਰਹਮ ਦੀ ਪੂਜਾ ਕਰਨ ਵਾਲਾ ਹੀ ਬ੍ਰਾਹਮਣ ਹੋ ਸਕਦਾ। ਤੇ ਉਹਨਾਂ ਨੇ ਕਿਹਾ ਕਿ ਧਰਮ ਦੀ ਸੰਭਾਲ ਕਰਨ ਵਾਲਾ, ਧਾਰਮਿਕ ਸਥਾਨਾਂ ਤੇ ਸੇਵਾ ਕਰਨ ਵਾਲਾ, ਪੂਜਾ ਕਰਨ ਵਾਲਾ ਹੀ ਬ੍ਰਾਹਮਣ ਹੈ, ਉਹੀ ਪੰਡਿਤ ਹੈ। ਪੰਡਿਤ ਦਾ ਅਰਥ ਵੀ ਵਿਦਵਾਨ ਹੈ। ਬ੍ਰਾਹਮਣ ਲੋਕ ਜਿਨ੍ਹਾਂ ਦੇ ਘਰ ਵਿੱਚ ਔਲਾਦ ਹੋਵੇ, ਬ੍ਰਾਹਮਣ ਦੇ ਘਰ ਵਿੱਚ ਜੰਮਿਆ ਹੋਇਆ ਬੱਚਾ ਵੀ ਬ੍ਰਾਹਮਣ ਹੈ, ਚਾਹੇ ਉਹ ਜਪੇ ਨਾ ਜਪੇ, ਉਹ ਕਿੰਨਾ ਕੁ ਰੱਬ ਨਾਲ ਜੁੜਿਆ, ਪਰ ਉਹਨੂੰ ਉਪਾਧੀ ਮਿਲ ਗਈ ਕਿ ਉਹ ਬ੍ਰਾਹਮਣ ਹੈ। ਤੇ ਬ੍ਰਾਹਮਣ ਨੂੰ ਭਾਰਤ ਦੀ ਸੰਸਕ੍ਰਿਤੀ ਵਿੱਚ ਸਭ ਤੋਂ ਉੱਪਰ ਦੀ ਜਾਤ ਮੰਨਿਆ ਜਾਂਦਾ ਹੈ, ਸਭ ਤੋਂ ਉੱਪਰ ਦਾ ਵਰਨ ਮੰਨਿਆ ਜਾਂਦਾ ਹੈ। ਇਸ ਤੋਂ ਅੱਗੇ ਕੁਝ ਵੀ ਨਹੀਂ। ਇੱਥੋਂ ਤੱਕ ਲਿਖਿਆ ਹੋਇਆ ਕਿ ਬ੍ਰਾਹਮਣ ਦੀ ਨਿਗਾਹ ਜਿਸ ਵਸਤੂ ਤੇ ਪੈ ਜਾਏ, ਸ਼ੂਦਰ ਦੇ ਘਰ ਦੇ ਉੱਤੇ ਬ੍ਰਾਹਮਣ ਦੀ ਨਿਗਾਹ ਪੈ ਜਾਏ ਤੇ ਸ਼ੂਦਰ ਤੋਂ ਘਰ ਮੰਗ ਲਏ ਤੇ ਸ਼ੂਦਰ ਨੂੰ ਦੇਣਾ ਪਏਗਾ। ਬ੍ਰਾਹਮਣ ਦੇ ਨਿਕਲੇ ਹੋਏ ਬੋਲ ਜਿਹੜੇ ਨੇ ਪੁਗਾਣੇ ਪੈਣੇ ਨੇ, ਉਹ ਰਾਜੇ ਵੀ ਪੁਗਾਉਂਦੇ ਰਹੇ। ਜੇ ਭਾਰਤ ਦੀ ਸੰਸਕ੍ਰਿਤੀ ਨੂੰ ਖੋਲ੍ਹ ਕੇ ਵੇਖੋ ਤੇ ਬ੍ਰਾਹਮਣਾਂ ਨੇ ਵੱਡੇ ਵੱਡੇ ਰਾਜਿਆਂ ਨੂੰ ਝੁਕਾਇਆ ਆਪਣੇ ਪੈਰਾਂ ਦੇ ਵਿੱਚ, ਕੇਵਲ ਧਰਮ ਦਾ ਨਾਮ ਲੈ ਕੇ। ਇਹ ਪਖੰਡ ਜਦੋਂ ਗੁਰੂ ਸਾਹਿਬਾਨਾਂ ਦੇ ਸਮੇਂ ਦੇ ਵਿੱਚ ਹੋਇਆ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਵੀ ਇਹਦੀ ਨਿਖੇਧੀ ਕੀਤੀ। ਤਕਰੀਬਨ ਸਾਰੇ ਗੁਰੂ ਸਾਹਿਬਾਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਕਿ ਬ੍ਰਾਹਮਣ ਇਦਾਂ ਦਾ ਨਹੀਂ ਹੁੰਦਾ। ਬ੍ਰਾਹਮਣ ਉਹ ਹੁੰਦਾ ਜਿਹੜਾ ਬ੍ਰਹਮ ਨੂੰ ਪਛਾਣ ਲਏ, ਜਿਹਦੇ ਅੰਦਰ ਬ੍ਰਾਹਮਣ ਦੇ ਗੁਣ ਪੈਦਾ ਹੋ ਜਾਣ, ਅਸਲ ਦੇ ਵਿੱਚ ਬ੍ਰਾਹਮਣ ਉਹ ਹੈ। ਬ੍ਰਾਹਮਣ ਇੱਕ ਪਦਵੀ ਹੈ, ਨਾ ਕਿ ਇੱਕ ਜਾਤ। ਪਰ ਉਹਨਾਂ ਲੋਕਾਂ ਨੇ ਇਹਨੂੰ ਜਾਤ ਬਣਾ ਕੇ ਤੇ ਕੇਵਲ ਇਹ ਸਿੱਧ ਕਰ ਦਿੱਤਾ ਕਿ ਬ੍ਰਾਹਮਣ ਇੱਕ ਕੁੱਲ ਹੈ, ਇਹਦੇ ਵਿੱਚ ਜੰਮਣ ਵਾਲਾ ਜਿੱਦਾਂ ਦਾ ਮਰਜ਼ੀ ਪੁਰਸ਼ ਹੋਵੇ, ਉਹ ਬ੍ਰਾਹਮਣ ਕਹਿਲਾਏਗਾ। ਅੱਜ ਵੀ ਜੇ ਕਈ ਵਾਰ ਅਸੀਂ ਪੁੱਛ ਲਈਏ ਕਿਸੇ ਨੂੰ ਤੇ ਉਹ ਆਪਣੇ ਆਪ ਹੀ ਇਹ ਗੱਲ ਕਹਿੰਦਾ ਕਿ ਅਸੀਂ ਬ੍ਰਾਹਮਣ ਲੋਕ ਹੁੰਦੇ, ਚਾਹੇ ਉਹ ਜਪਣ ਵਾਲਾ ਹੈ, ਮੰਦਰ ਵਿੱਚ ਸੇਵਾ ਕਰਨ ਵਾਲਾ ਹੈ ਜਾਂ ਨਹੀਂ ਹੈ, ਪਰ ਉਹਨੇ ਆਪਣੇ ਆਪ ਨੂੰ ਇੱਕ ਉਪਾਧੀ ਦਿੱਤੀ ਹੋਈ ਹੈ।
ਇਸੇ ਗੱਲ ਦਾ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਗਿਆਨ ਬਖਸ਼ਿਆ ਹੈ। ਆਓ ਸਾਰੇ ਆਪਾਂ ਰਸਨਾ ਨੂੰ ਪਵਿੱਤਰ ਕਰੀਏ, ਸਾਰੇ ਮਨ ਬਿਰਤੀਆਂ ਨੂੰ ਇਕਾਗਰ ਕਰੋ। ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਤਿਸਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਇ। ਪਾਵਨ ਪਵਿੱਤਰ ਮੁਖਵਾਕ ਸੋਰਠ ਰਾਗ ਦੀ ਵਾਰ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਜੋ ਉਚਾਰਨ ਕੀਤੀ ਹੋਈ ਹੈ, ਇਹਦੇ ਵਿੱਚ 19ਵਾਂ ਸ਼ਲੋਕ ਹੈ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਅੰਗ 649 ਅਤੇ 50 ਦੇ ਉੱਤੇ ਪ੍ਰਕਾਸ਼ ਰੂਪ ਹੈ। ਦੋ ਗੁਰੂ ਸਾਹਿਬਾਨਾਂ ਦਾ ਇਸ ਸ਼ਬਦ ਵਿੱਚ ਸੁਮੇਲ ਹੈ। ਪਹਿਲੇ ਦੋ ਸ਼ਬਦ ਜਿਹੜੇ ਹਨ, ਧੰਨ ਗੁਰੂ ਅਮਰਦਾਸ ਮਹਾਰਾਜ ਦੇ ਹਨ ਅਤੇ ਤੀਸਰੀ ਜਿਹੜੀ ਪੌੜੀ ਹੈ, ਗੁਰੂ ਰਾਮਦਾਸ ਮਹਾਰਾਜ ਨੇ ਉਚਾਰਨ ਕੀਤੀ ਹੈ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ। ਹੁਣ ਸਾਡੇ ਵਿੱਚ ਇਹ ਹੈ, ਜੇ ਅਸੀਂ ਗੁਰਸਿੱਖ ਹਾਂ ਤੇ ਸਾਡੇ ਘਰ ਵਿੱਚ ਜੰਮਣ ਵਾਲਾ ਬੱਚਾ ਜਿਹੜਾ ਹੈ, ਉਹ ਉਦੋਂ ਗੁਰਸਿੱਖ ਬਣੇਗਾ ਜਦੋਂ ਪੂਰਨ ਤੌਰ ਦੇ ਉੱਤੇ ਅੰਮ੍ਰਿਤ ਧਾਰੀ ਹੋ ਜਾਏਗਾ, ਕੇਸ ਰੱਖ ਲਏਗਾ, ਗੁਰੂ ਦੀ ਰਹਿਤ ਨੂੰ ਫੋਲੋ ਕਰੇਗਾ ਤੇ ਕਹਾਂਗੇ ਹੁਣ ਇਹ ਗੁਰਸਿੱਖ ਬਣ ਗਿਆ। ਤਦੋਂ ਤੱਕ ਉਹ ਗੁਰਸਿੱਖ ਨਹੀਂ ਹੈ। ਤਦੋਂ ਤੱਕ ਇਹ ਕਹਿ ਸਕਦੇ ਹਾਂ ਕਿ ਸਿੱਖਾਂ ਦਾ ਬੱਚਾ ਹੈ, ਪਰ ਅਜੇ ਸਿੱਖੀ ਤੋਂ ਮੁਨਕਰ ਹੈ। ਤੇ ਇਸੇ ਤਰ੍ਹਾਂ ਹੀ ਬ੍ਰਾਹਮਣ ਦੇ ਘਰ ਵਿੱਚ ਜੰਮਿਆ ਹੋਇਆ ਬੱਚਾ ਵੀ ਉਹ ਬ੍ਰਾਹਮਣ ਨਹੀਂ ਹੋ ਸਕਦਾ ਜਦੋਂ ਤੱਕ ਉਹ ਉਹਨਾਂ ਲੱਛਣਾਂ ਨੂੰ ਪੂਰਾ ਨਾ ਕਰ ਲਏ। ਹੁਣ ਉਹਦੇ ਲੱਛਣ ਕੀ ਨੇ? ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਅੱਠਵੀਂ ਅਸ਼ਟਪਦੀ ਜਦੋਂ ਉਚਾਰਨ ਕੀਤੀ ਤੇ ਪਹਿਲੇ ਬੰਦ ਸ਼ਲੋਕ ਵਿੱਚ ਕਿਹਾ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ। ਉਹੀ ਬ੍ਰਹਮ ਦਾ ਗਿਆਤਾ ਹੈ ਨਾ, ਜਿਹਨੂੰ ਬ੍ਰਹਮ ਦਾ ਗਿਆਨ ਹੈ, ਜਿਹਨੇ ਬ੍ਰਹਮ ਨੂੰ ਜਾਣ ਲਿਆ ਹੈ, ਅਸਲ ਦੇ ਵਿੱਚ ਬ੍ਰਾਹਮਣ ਉਹੀ ਹੈ ਜਿਹਦੀ ਸੁਰਤ ਜਿਹੜੀ ਹੈ ਇੱਕ ਦੇ ਵਿੱਚ ਟਿਕੀ ਹੋਏ, ਉਹਨੂੰ ਹਰ ਥਾਂ ਤੇ ਬ੍ਰਹਮ ਹੀ ਨਜ਼ਰ ਆਏ। ਅਵਰ ਨਾ ਪੇਖੈ ਏਕਸ ਬਿਨ ਕੋਏ, ਹਰ ਜੀਵ ਦੇ ਅੰਦਰ ਰੱਬ ਦਿਸੇ, ਉਹਨੂੰ ਕੋਈ ਵੈਰੀ ਜਾਂ ਮਿੱਤਰ ਨਾ ਦਿਸੇ, ਉਹਨੂੰ ਕੇਵਲ ਸਮ ਦ੍ਰਿਸ਼ਟੀ ਹੋਵੇ, ਹਰ ਇੱਕ ਚੀਜ਼, ਹਰ ਇੱਕ ਵਸਤੂ, ਹਰ ਇੱਕ ਇਨਸਾਨ ਉਸ ਰੱਬ ਦੀ ਬਣਾਈ ਹੋਈ ਕੁਦਰਤ ਜਾਪੇ। ਜਦੋਂ ਮਨੁੱਖ ਇੱਦਾਂ ਦੀ ਆਪਣੀ ਜੀਵਨੀ ਬਣਾ ਲਏ, ਇੱਕ ਵਿੱਚ ਸੁਰਤ ਨੂੰ ਟਿਕਾ ਲਏ, ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਉਹੀ ਅਸਲ ਦੇ ਵਿੱਚ ਬ੍ਰਾਹਮਣ ਹੈ। ਬ੍ਰਾਹਮਣਾਂ ਨੇ ਸੰਸਕ੍ਰਿਤੀ ਦੇ ਅਨੁਸਾਰ ਆਪਣਾ ਜ਼ੋਰ ਜਿਹੜਾ ਸੀ ਸਾਰੇ ਲੋਕਾਂ ਤੇ ਪਾਉਣਾ ਸ਼ੁਰੂ ਕਰ ਦਿੱਤਾ, ਨੀਵੀਆਂ ਜਾਤਾਂ ਉੱਤੇ ਖਾਸ ਕਰਕੇ। ਜਿਵੇਂ ਗੁਰੂ ਸਾਹਿਬ ਜੀ ਬਾਣੀ ਵਿੱਚ ਫਰਮਾਨ ਕਰਦੇ ਹਨ, ਨਾਮਾ ਛੀਬਾ ਕਬੀਰ ਜੁਲਾਹਾ ਪੂਰੇ ਗੁਰ ਤੇ ਗਤ ਪਾਈ। ਜਦੋਂ ਇਹਨਾਂ ਨੂੰ ਪੂਰਾ ਗੁਰੂ ਮਿਲ ਗਿਆ, ਪੂਰੇ ਗੁਰੂ ਦੀ ਸਿੱਖਿਆ ਧਾਰਨ ਕਰ ਲਈ, ਨਾਮ ਜਪਿਆ, ਨਾਮ ਜਪ ਕੇ ਆਪਣੇ ਆਪ ਨੂੰ ਇੰਨਾ ਉੱਚਾ ਕਰ ਲਿਆ ਕਿ ਬ੍ਰਾਹਮਣ ਲੋਕ ਵੀ ਚੰਮ ਦਾ ਕਰਨ ਵਾਲੇ ਭਗਤ ਰਵਿਦਾਸ ਦੇ ਪੈਰਾਂ ਵਿੱਚ ਝੁਕੇ, ਕਿਉਂਕਿ ਪਰਮੇਸ਼ਰ ਦਾ ਨਾਮ ਕਿਸੇ ਜਾਤ ਦਾ ਮੁਹਤਾਜ ਥੋੜ੍ਹੀ ਹੈ। ਜਦੋਂ ਕਬੀਰ ਸਾਹਿਬ ਜੀ ਦੇ ਨਾਲ ਬਹਿਸ ਹੋਈ ਬ੍ਰਾਹਮਣਾਂ ਦੀ, ਤੇ ਕਬੀਰ ਸਾਹਿਬ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ ਹੈ। ਕਬੀਰ ਸਾਹਿਬ ਜੀ ਕਹਿੰਦੇ, ਗਰਭ ਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਜਦੋਂ ਕੋਈ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਹੈ, ਉਹਨੂੰ ਪਤਾ ਹੁੰਦਾ ਕਿ ਮੈਂ ਕਿਹੜੀ ਕੁਲ ਦੇ ਵਿੱਚ ਜਨਮ ਲੈਣਾ, ਕਿ ਮੈਂ ਸਿੱਖ ਹਾਂ, ਮੈਂ ਬ੍ਰਾਹਮਣ ਹਾਂ, ਮੈਂ ਸ਼ੂਦਰ ਹਾਂ, ਕਿ ਮੈਂ ਖੱਤਰੀ ਹਾਂ। ਕੁਛ ਨਹੀਂ ਪਤਾ ਉਸ ਬੱਚੇ ਨੂੰ। ਕਬੀਰ ਸਾਹਿਬ ਜੀ ਕਹਿੰਦੇ, ਜਦੋਂ ਮੈਂ ਆਪਣੀ ਮਾਂ ਦੇ ਗਰਭ ਵਿੱਚ ਸੀ, ਮੈਨੂੰ ਆਪਣੀ ਜਾਤ ਦਾ ਨਹੀਂ ਸੀ ਪਤਾ, ਨਾ ਤੈਨੂੰ ਪਤਾ ਸੀ ਤੂੰ ਅੱਜ ਬ੍ਰਾਹਮਣ ਬਣ ਕੇ ਬਹਿ ਗਿਆ ਹੈ। ਤੂੰ ਜਦੋਂ ਆਪਣੀ ਮਾਂ ਦੀ ਕੁੱਖ ਵਿੱਚ ਸੀ, ਤੈਨੂੰ ਪਤਾ ਸੀ ਵੀ ਤੂੰ ਬ੍ਰਾਹਮਣ ਜੰਮਣਾ? ਗਰਭ ਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਪਰਮੇਸ਼ਰ ਨੇ ਇੱਕ ਬਿੰਦ ਤੋਂ ਤੈਨੂੰ ਪ੍ਰਗਟ ਕਰ ਦਿੱਤਾ। ਮਾਂ ਦੀ ਤੈਨੂੰ ਕੁੱਖ ਮਿਲ ਗਈ ਤੇ ਤੂੰ ਜਦੋਂ ਜਨਮ ਲਿਆ ਤੇ ਤੈਨੂੰ ਸਾਰਿਆਂ ਨੇ ਕਿਹਾ ਕਿ ਇੱਕ ਬ੍ਰਾਹਮਣ ਹੋਰ ਆ ਗਿਆ ਇਸ ਧਰਤੀ ਦੇ ਉੱਤੇ। ਕੋ ਰੇ ਪੰਡਿਤ ਬਾਹਮਣ ਕਬ ਕੇ ਹੋਏ, ਤੂੰ ਦੱਸ ਦੇ ਵੀ ਇਹ ਬਾਹਮਣ ਪਹਿਲਾਂ ਕਦੋਂ ਜੰਮਿਆ ਹੋਏਗਾ, ਕਿ ਉਹਦੀ ਮਾਂ ਬ੍ਰਾਹਮਣ ਹੋਏਗੀ? ਕੋ ਰੇ ਪੰਡਿਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਆਪਣੇ ਆਪ ਨੂੰ ਹੰਕਾਰ ਵਿੱਚ ਨਾ ਭਰੀ ਜਾ, ਅਸਲ ਦੇ ਵਿੱਚ ਵਿਚਾਰ ਕਰ, ਤੂੰ ਅਸਲ 'ਚ ਬ੍ਰਾਹਮਣ ਹੈ ਕਿ ਨਹੀਂ, ਇਸ ਗੱਲ ਦੀ ਵਿਚਾਰ ਕਰ। ਜਦੋਂ ਬਹਿਸ ਹੋਈ, ਕਬੀਰ ਸਾਹਿਬ ਜੀ ਨੇ ਚਾਨਣਾ ਕਰਕੇ ਵਿਖਾ ਦਿੱਤਾ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਤੁਮ ਕਤ ਲੋਹੂ ਹਮ ਕਤ ਲੋਹੂ ਤੁਮ ਕਤ ਦੂਧ। ਉਹ ਕਹਿੰਦੇ, ਜੇ ਤੂੰ ਬ੍ਰਾਹਮਣ ਸ੍ਰੇਸ਼ਟ ਹੈ, ਸਭ ਤੋਂ ਉੱਚਾ ਹੈ, ਤੇ ਤੂੰ ਬ੍ਰਾਹਮਣ ਹੈ ਤੇ ਅਸੀਂ ਸ਼ੂਦਰ ਹਾਂ, ਤੇ ਫਿਰ ਇਦਾਂ ਹੋਣਾ ਚਾਹੀਦਾ ਸੀ ਸ਼੍ਰੇਸ਼ਟ ਬੰਦਿਆਂ ਦੇ ਅੰਦਰ ਵੀ ਖੂਨ ਵੀ ਸ਼੍ਰੇਸ਼ਟ ਹੋਵੇ। ਜੇ ਸਾਡੇ ਅੰਦਰ ਸ਼੍ਰੇਸ਼ਟ ਖੂਨ ਲਹੂ ਹੈ ਤੇ ਤੇਰੇ ਅੰਦਰ ਜਿਹੜਾ ਸਭ ਤੋਂ ਸ਼੍ਰੇਸ਼ਟ ਪਦਾਰਥ ਦੁੱਧ ਹੈ, ਉਹ ਕਿਉਂ ਨਹੀਂ ਹੈ? ਕਿਉਂਕਿ ਦੁੱਧ ਨੂੰ ਸ਼੍ਰੇਸ਼ਟ ਮੰਨਦੇ ਸੀ। ਜਿਵੇਂ ਬ੍ਰਾਹਮਣ ਕੁਲ ਨੂੰ ਸ਼੍ਰੇਸ਼ਟ ਮੰਨਿਆ ਜਾਂਦਾ, ਐਵੇਂ ਦੁੱਧ ਨੂੰ ਸ਼੍ਰੇਸ਼ਟ ਮੰਨਿਆ ਜਾਂਦਾ। ਉਹ ਕਹਿੰਦੇ, ਸਾਡੇ ਅੰਦਰ ਖੂਨ ਹੈ, ਸ਼ੂਦਰ ਦੇ ਅੰਦਰ ਖੂਨ ਹੈ ਤੇ ਬ੍ਰਾਹਮਣ ਦੇ ਅੰਦਰ ਦੁੱਧ ਕਿਉਂ ਨਹੀਂ ਹੈ? ਕਿਉਂਕਿ ਉਹ ਤੇ ਸ਼੍ਰੇਸ਼ਟ ਹੈ, ਵੱਖਰਾ ਖੂਨ ਹੋਣਾ ਚਾਹੀਦਾ ਸੀ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੂੰ ਆਨ ਬਾਟ ਕਾਹੇ ਨਹੀਂ ਆਇਆ। ਸ਼ੂਦਰ ਜੇ ਮਾਂ ਦੀ ਕੁੱਖ ਵਿੱਚੋਂ ਜਨਮ ਲੈ ਕੇ ਸ਼ੂਦਰ ਬਣਿਆ ਤੇ ਬ੍ਰਾਹਮਣ ਨੂੰ ਕੋਈ ਹੋਰ ਰਸਤਾ ਚਾਹੀਦਾ ਸੀ, ਕਿਉਂਕਿ ਉਹ ਤੇ ਸ਼੍ਰੇਸ਼ਟ ਹੈ। ਬੜੀਆਂ ਤਕਨੀਕਾਂ ਦੇ ਨਾਲ ਸਮਝਾਇਆ।
ਤੇ ਫਿਰ ਬ੍ਰਾਹਮਣ ਨੂੰ ਇਹ ਗੱਲ ਸਮਝਾਈ ਵੀ ਤੈਨੂੰ ਦੱਸਦੇ ਹਾਂ ਵੀ ਬ੍ਰਾਹਮਣ ਕਿਹਨੂੰ ਕਿਹਾ ਜਾਂਦਾ ਹੈ। ਕਹੋ ਕਬੀਰ ਜੋ ਬ੍ਰਹਮ ਵਿਚਾਰੇ। ਜਿਹੜਾ ਬ੍ਰਹਮ ਦੀ ਵਿਚਾਰ ਕਰੇ, ਜਿਹੜਾ ਬ੍ਰਹਮ ਨੂੰ ਪਛਾਣ ਲਏ ਨਾ, ਕਬੀਰ ਸਾਹਿਬ ਜੀ ਕਹਿੰਦੇ ਉਹੀ ਅਸਲ ਦੇ ਵਿੱਚ ਬ੍ਰਾਹਮਣ ਹੈ, ਜਿਹਦੀ ਸੁਰਤ ਇੱਕ ਵਿੱਚ ਟਿਕੀ ਹੋਈ ਹੈ। ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਸਾਡੇ ਵਿੱਚ ਤੇ ਬ੍ਰਾਹਮਣ ਉਹ ਹੈ ਭਈ ਜਿਹੜਾ ਬ੍ਰਹਮ ਦੀ ਵਿਚਾਰ ਕਰ ਲਏ, ਜਿਹੜਾ ਪਰਮਾਤਮਾ ਦੇ ਨਾਲ ਆਪਣੇ ਆਪ ਨੂੰ, ਆਪਣੀ ਸੁਰਤ ਨੂੰ ਜੋੜ ਲਏ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਵੀ ਇਹੀ ਗੱਲ ਆਖੀ, ਬ੍ਰਹਮ ਬਿੰਦੈ ਤਿਸਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਜਿਹੜਾ ਇੱਕ ਵਿੱਚ ਜੁੜ ਜਾਏ, ਸ਼ਬਦ ਨੂੰ ਆਧਾਰ ਬਣਾ ਕੇ ਆਪਣੀ ਜ਼ਿੰਦਗੀ ਦਾ ਸ਼ਬਦ ਨਾਲ ਜੁੜ ਕੇ, ਗੁਰੂ ਸਾਹਿਬ ਜੀ ਕਹਿੰਦੇ ਆਪਣੇ ਆਪ ਨੂੰ ਸਵਾਰ ਲਏ, ਅਸਲ ਦੇ ਵਿੱਚ ਉਹ ਬ੍ਰਾਹਮਣ ਹੈ। ਤੇ ਜੇ ਕਿਤੇ ਬ੍ਰਾਹਮਣ ਬਣ ਗਿਆ ਪੂਰਨ ਤੌਰ ਤੇ, ਕਹਿਣੀ ਤੇ ਕਥਨੀ ਦਾ ਪੂਰਾ, ਗੁਰੂ ਸਾਹਿਬ ਜੀ ਕਹਿੰਦੇ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਪਰਮਾਤਮਾ ਦਾ ਨਾਮ ਇੰਨਾ ਸ਼ਕਤੀਸ਼ਾਲੀ ਹੈ, ਕੋਈ ਵੀ ਕੁਲ ਦਾ ਜਨਮ ਤੋਂ ਕੋਈ ਵੀ ਕਿਸੇ ਜਾਤ ਵਿੱਚ ਜਨਮ ਲੈ ਲੇ, ਉਹ ਨੀਵਾਂ ਹੋਵੇ ਉੱਚਾ ਹੋਵੇ, ਫਰਕ ਨਹੀਂ ਪੈਂਦਾ। ਪਰਮਾਤਮਾ ਦਾ ਨਾਮ ਸਾਰਿਆਂ ਨੂੰ ਉਜਾਗਰ ਕਰ ਦਿੰਦਾ। 18 ਸਿੱਧੀਆਂ ਤੇ 9 ਨਿਧੀਆਂ ਉਹਦੇ ਮਗਰ ਤੁਰੀਆਂ ਫਿਰਦੀਆਂ ਹਨ, ਉਹਦੇ ਪੈਰਾਂ ਦੀ ਧੂੜ ਬਣ ਜਾਂਦੀਆਂ ਹਨ। ਜਿਹੜਾ ਪਰਮਾਤਮਾ ਦਾ ਨਾਮ ਜਪ ਲਏ, ਜਿਹਦਾ ਹਿਰਦੇ ਵਿੱਚ ਪਰਮਾਤਮਾ ਨੂੰ ਵਸਾ ਲਏ। ਪਰ ਗੁਰੂ ਸਾਹਿਬ ਜੀ ਕਹਿੰਦੇ ਐਵੇਂ ਪਰਮਾਤਮਾ ਦਾ ਨਾਮ ਮਿਲਦਾ ਵੀ ਨਹੀਂ ਸੌਖਾ। ਬਿਨ ਸਤਿਗੁਰ ਨਾਉ ਨਾ ਪਾਈਐ, ਬੂਝੋ ਕਰ ਵਿਚਾਰ। ਹੇ ਪੰਡਿਤ ਜੀ, ਪਰਮਾਤਮਾ ਦਾ ਨਾਮ ਬਿਨਾਂ ਗੁਰੂ ਤੋਂ ਨਹੀਂ ਮਿਲਦਾ। ਪਹਿਲਾਂ ਗੁਰੂ ਧਾਰਨ ਕਰਨਾ ਪਏਗਾ, ਗੁਰੂ ਦੀ ਸਿੱਖਿਆ ਅਨੁਸਾਰ ਚੱਲਣਾ ਪਏਗਾ। ਜਦੋਂ ਗੁਰੂ ਦੀ ਸਿੱਖਿਆ ਅਨੁਸਾਰ ਜੀਵਨ ਬਣਾ ਲਿਆ, ਫਿਰ ਕਿਧਰੇ ਜਾ ਕੇ ਗੁਰੂ ਦੀ ਰਹਿਮਤ ਦੇ ਨਾਲ ਪਰਮਾਤਮਾ ਦਾ ਨਾਮ ਪ੍ਰਗਟ ਹੋਣਾ ਹੈ। ਨਾਨਕ ਪੂਰੇ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਪਰ ਪੂਰਾ ਗੁਰੂ ਮਿਲਣਾ ਵੀ ਬੜੇ ਭਾਗਾਂ ਵਾਲੀ ਗੱਲ ਹੈ। ਕਈ ਲੋਚਦੇ ਪਰਮੇਸ਼ਰ ਦੇ ਨਾਮ ਨੂੰ ਤੇ ਪੂਰਾ ਗੁਰੂ ਲੱਭਦੇ ਨੇ, ਪਰ ਪੂਰਾ ਗੁਰੂ ਨਹੀਂ ਮਿਲਦਾ। ਕਈ ਵਾਰ ਅਧੂਰਾ ਗੁਰੂ ਜਿਹੜਾ ਹੈ ਨਾ, ਉਹ ਵੀ ਡੋਬ ਦਿੰਦਾ। ਤੇ ਭਾਗ ਹੋਣ ਚੰਗੇ ਤੇ ਫਿਰ ਕਿਧਰੇ ਜਾ ਕੇ ਪੂਰਾ ਗੁਰੂ ਮਿਲਦਾ ਹੈ। ਤੇ ਕਹਿੰਦੇ ਫਿਰ ਜੇ ਪੂਰਾ ਗੁਰੂ ਮਿਲ ਗਿਆ, ਫਿਰ ਚਾਰ ਯੁੱਗਾਂ ਤੱਕ ਆਤਮਿਕ ਸੁੱਖ ਜਿਹੜਾ ਨਾ ਹਿਰਦੇ ਵਿੱਚ ਵਸ ਜਾਣਾ। ਇਹ ਗੁਰੂ ਦੀ ਬਖਸ਼ਿਸ਼ ਹੈ, ਗੁਰੂ ਸਾਹਿਬ ਜੀ ਦੀ ਰਹਿਮਤ ਹੈ। ਗੁਰੂ ਸਾਹਿਬ ਜੀ ਮਿਹਰ ਕਰਨ, ਕਿਣਕਾ ਸਾਡੇ ਹਿਰਦੇ ਅੰਦਰ ਆ ਕੇ ਵਸੇ। ਸਤਿਗੁਰੂ ਜੀ ਮਿਹਰ ਕਰਨ, ਪਾਵਨ ਸ਼ਬਦ ਸਾਡੇ ਸਭਨਾਂ ਨੂੰ ਦੇ ਹਿਰਦਿਆਂ ਵਿੱਚ ਵਸੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ।